ਲਓ ਵੀ ਮਿੱਤਰੋ, ਚੋਟੀ ਦੇ ਸ਼ਿਕਾਰੀ ਤੁਸੀਂ ਸੁਣੇ ਤਾਂ ਬਹੁਤ ਹੋਣਗੇ। ਜੇ ਚੋਟੀ ਦੇ ਸ਼ਿਕਾਰੀ ਦੇਖਣੇ ਆ ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ। ਤੇ ਅੱਜ ਗੱਲ ਕਰਦੇ ਆ GREYHOUND DOG ਬਰੀਡ ਦੀ। ਤੇ ਇਹ ਜਾਨਵਰ ਨੇ ਆਪਣੇ ਏਰੀਏ ਦੇ ਮਸ਼ਹੂਰ ਡਾਕਟਰ ਜਾਂਟੀ ਜੀ ਦੇ, ਤੇ ਉੱਡਣੇ ਸੱਪ ਹੀ ਨੇ ਮਿੱਤਰੋ। ਇੱਕ ਦਾ ਨਾਮ ਆ ਕਾਮਨ ਕਰੇਟ ਤੇ ਇੱਕ ਦਾ ਨਾਮ ਆ ਫਲਾਈਂਗ ਸਨੇਕ। ਤੇ ਬਾਈ ਹੁਣੀ ਕਹਿੰਦੇ ਵੀ ਸਾਡੀ ਸੇਵਾ ਦਾ ਮੁੱਲ ਇਹਨਾਂ ਨੇ ਦੁੱਗਣਾ ਤਿੱਗਣਾ ਕਰਕੇ ਮੋੜਿਆ, ਤੇ ਸਾਡਾ ਸਾਰਾ ਕਮਰਾ ਟਰਾਫੀਆਂ ਨਾਲ ਹੀ ਭਰਿਆ ਪਿਆ ਵਾ। ਅੱਜ ਜਿੱਥੇ ਵੀ ਟੂਰਨਾਮੈਂਟਾਂ 'ਤੇ ਸਾਡਾ ਨਾਮ ਬੋਲਦਾ ਤਾਂ ਉਹ ਇਹਨਾਂ ਜਾਨਵਰਾਂ ਦੀ ਬਦੌਲਤ ਹੀ ਆ। ਗੱਲਬਾਤ ਅੱਜ ਕਰਦੇ ਹਾਂ ਡਾਕਟਰ ਜਾਂਟੀ ਹੁਣਾਂ ਨਾਲ, ਕਿਵੇਂ ਇਸ ਲਾਈਨ ਦੇ ਵਿੱਚ ਆਏ, ਕਿੱਥੋਂ ਸ਼ੌਂਕ ਪਿਆ, ਕਰਦੇ ਹਾਂ ਗੱਲਬਾਤ ਸਾਂਝੀ। ਆ ਜਾਓ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ। ਅੱਜ ਆਏ ਆ ਪਿੰਡ ਰੰਗੂਵਾਲ, ਜ਼ਿਲ੍ਹਾ ਲੁਧਿਆਣਾ, ਆਪਣਾ ਗਵਾਂਢੀ ਪਿੰਡ ਹੀ ਆ। ਤੇ ਡਾਕਟਰ ਗੁਰਜੰਟ ਸਿੰਘ ਜਾਂਟੀ, ਇਹਨਾਂ ਕੋਲ ਬਰੀਡ ਰੱਖੀ ਆ GREYHOUND DOG। ਪੂਰੇ ਟੌਪ ਦੇ ਕੁੱਤੇ ਨੇ, ਰੇਸਾਂ 'ਚ ਭੱਜਦੇ ਨੇ, ਵਧੀਆ ਨਾਮ ਲਾਉਂਦੇ ਨੇ। ਸਾਰੀ ਗੱਲਬਾਤ ਕਰਾਂਗੇ ਇਹਨਾਂ ਨਾਲ, ਕਿੱਥੋਂ ਇਸ ਚੀਜ਼ ਦਾ ਸ਼ੌਂਕ ਪਿਆ, ਕਿਵੇਂ ਇਸ ਲਾਈਨ ਦੇ ਵਿੱਚ ਆਏ, ਸਾਰੀ ਗੱਲਬਾਤ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ ਇਹਨਾਂ ਦਾ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਪੂਰੇ ਵਧੀਆ ਜੀ, ਠੀਕ ਹੈ ਜੀ।
ਕਿਵੇਂ ਚੱਲਦਾ ਕੰਮ?
ਪੂਰਾ ਵਧੀਆ ਚੱਲਦਾ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਇਹਨਾਂ ਦਾ ਕੰਮ ਬਾ ਤਾਰੀਫ ਵਾਲਾ ਪੂਰਾ, ਐਨ ਚੰਡ ਕੇ ਰੱਖਿਆ ਹੈ।
ਹਾਂ ਹਾਂ ਜੀ, ਹਾਂ। ਹਾਂ ਜੀ, ਹਾਂ।
ਤੇ ਸ਼ੁਰੂ ਕਰੀਏ ਫਿਰ ਵੀ ਕਿਵੇਂ ਆਏ ਇਸ ਲਾਈਨ 'ਚ?
ਮੈਂ ਛੇਵੀਂ ਕਲਾਸ 'ਚ ਪੜ੍ਹਦਾ ਸੀ।
ਠੀਕ ਹੈ ਜੀ।
ਇੱਕ ਮੁੰਡਾ ਕੁਲਵੀਰ ਸਿੰਘ ਆ ਜੰਡ, ਜੋ ਹੁਣ ਢਾਡੀ ਆ।
ਹਾਂਜੀ, ਠੀਕ ਹੈ ਜੀ।
ਸਾਡੀ ਦੋਨਾਂ ਦੀ ਆੜੀ ਬਹੁਤ ਸੀਗੀ।
ਹੂੰ,
ਉਹ ਉਹਨਾਂ ਦੇ ਘਰੇ ਵੀ ਸ਼ਿਕਾਰੀ ਕੁੱਤਾ ਸੀ, ਮੇਰੇ ਘਰੇ ਪੈਂਟਰ ਕੁੱਤਾ ਸੀਗਾ।
ਅੱਛਾ ਜੀ।
ਸਾਡੀ ਉੱਥੋਂ ਆੜੀ ਪੈ ਗਈ, ਸ਼ਿਕਾਰ ਸਕੂਰ ਖੇਡਣ ਚਲੇ ਜਾਂਦੇ ਸੀਗੇ।
ਠੀਕ ਹੈ ਜੀ।
ਖੁੱਲ੍ਹਾ ਸ਼ਿਕਾਰ ਜਾਂ ਚੱਲਦਾ ਹੁੰਦਾ ਸੀ, ਹੁਣ ਤਾਂ ਬੰਦ ਆ ਜੀ, ਬੈਨ ਲੱਗਿਆ ਵਾ।
ਬ- ਬੰਦ ਆ ਜੀ, ਹਾਂਜੀ।
ਤੇ ਉੱਥੋਂ ਮੈਂ ਭੈਣੀ ਰੋੜਾ ਗਿਆ ਬੰਦੇ ਕੋਲੇ।
ਹੂੰ,
ਲਤਾਲੇ ਪਿੰਡ ਸਾਡੇ ਖੇਡਾਂ ਹੁੰਦੀਆਂ ਹੁੰਦੀਆਂ ਸੀਗੀਆਂ ਜੀ।
ਹਾਂਜੀ।
ਲਤਾਲੇ ਖੇਡਾਂ ਦੇ ਵਿੱਚ ਕੁੱਤੇ ਭੱਜਦੇ ਸੀਗੇ। ਉੱਥੇ ਭੈਣੀ ਰੋੜਾ ਦਾ ਚਰਨਜੀਤ ਸੀਗਾ ਜੀ।
ਠੀਕ ਹੈ ਜੀ।
ਉਹ ਕੁੱਤੇ ਭਜਾ ਰਿਹਾ ਸੀਗਾ ਜੀ।
ਹਾਂ,
ਉਹਨੂੰ ਮੈਂ ਉਹਦੇ ਨਾਲ ਗੱਲਬਾਤ ਕੀਤੀ ਵੀ ਮੈਂ ਕਤੂਰਾ ਲੈਣਾ।
ਹਾਂਜੀ।
ਉਹਨਾਂ ਨੇ ਮੈਨੂੰ ਪੰਜ ਹਜ਼ਾਰ ਦੀ ਇੱਕ ਕੁੱਤੀ ਦਿੱਤੀ ਜੀ।
ਅੱਛਾ ਜੀ।
ਉਹ ਕੁੱਤੀ ਠੀਕ ਭੱਜੀ ਜਾਣੀ ਕਿ।
ਹਾਂ,
ਤੇ ਫਿਰ ਮੈਂ ਇੱਕ ਹੋਰ ਦਸ ਹਜ਼ਾਰ ਦੀ ਕੁੱਤੀ ਲੱਗੀ ਲਈ ਗੇਲੇ ਤੋਂ।
ਠੀਕ ਹੈ ਜੀ। ਅੱਛਾ ਜੀ।
ਉਹ ਕੁੱਤੀ ਨੇ ਵਧੀਆ ਭੱਜਦੀ ਸੀ, ਤੀਜੇ ਚੌਥੇ ਰਾਉਂਡ ਜਾਣੀ ਹਰ ਜਾਂਦੀ ਸੀ।
ਹਾਂਜੀ,
ਜ਼ਿਆਦਾ ਕੁਛ ਗੇਮਾਂ ਹੋਰ ਤਰੀਕੇ ਦੀਆਂ ਸੀ, ਹੁਣ ਹੋਰ ਤਰੀਕੇ ਦੀਆਂ ਨੇ ਜੀ।
ਹੂੰ, ਬਿਲਕੁਲ ਫਰਕ ਪੈ ਗਿਆ ਜੀ।
ਤੇ ਫਰਕ ਪੈ ਗਿਆ। ਤੇ ਉਦੋਂ ਬਾਅਦ ਹੁੰਦੇ ਹਵਾਉਂਦੇ ਬਹੁਤ ਟਾਈਮ ਵਿਚਰਦਾ ਗਿਆ।
ਹਾਂਜੀ।
ਮੈਂ ਬਾਹਰੋਂ ਆਇਆ ਸੀਗਾ ਕੁੱਤਾ ਅਮਰਜੀਤ ਸਿੰਘ, ਆਪਣੇ ਨੇੜੇ ਰਸੀਨ ਪਿੰਡ ਆ, ਚਿੱਟੇ ਰੰਗ ਦਾ ਸੀ, ਨੁਕਰਾ ਸੀਗਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਮੈਂ ਖਰੀਦਿਆ ਜੀ ਫਿਰ।
ਹੂੰ
ਉਹ ਖਰੀਦਿਆ, ਉਹ ਕੁੱਤੇ ਨੇ ਵੀ ਨੰਬਰ ਨੰਬਰ ਵਧੀਆ ਲਾਏ।
ਹੂੰ, ਉਹ ਕਿੰਨੇ ਦਾ ਲਿਆ ਜੀ?
ਉਹ ਕੁੱਤਾ ਲਿਆ ਸੀਗਾ ਜੀ ਮੈਂ ਢਾਈ ਲੱਖ ਦਾ ਜੀ।
ਅੱਛਾ ਜੀ, ਵਧੀਆ ਸੀ ਕੁੱਤਾ।
ਉਹਨਾਂ ਨੇ ਤਾਂ ਵੱਧ ਲਿਆਂਦਾ ਸੀ, ਉਹਨਾਂ ਨਾਲ ਮਿੱਤਰਚਾਰੀ ਕਰਕੇ ਉਹਨਾਂ ਨੇ ਮੇਰੇ ਤੋਂ ਪੈਸੇ ਬਸ ਉਨੇ ਕੀ ਲਏ ਸੀਗੇ।
ਹੂੰ, ਠੀਕ ਹੈ ਜੀ।
ਉਦੋਂ ਬਾਅਦ ਕੁੱਤੀ ਲੈ ਮੇਰੇ ਕੋਈ ਮਿੱਤਰ ਯਾਰ ਕੋਲ ਸੀ, ਉਹਦੇ ਕੋਲ ਬੱਚਿਆਂ ਵਾਸਤੇ ਲੈ ਲਈ ਮੈਂ।
ਅੱਛਾ ਜੀ।
ਉਹ ਕੁੱਤੀ ਆ ਗਈ ਹੀਟ 'ਚ, ਫਿਰ ਆਹ ਬੱਚੇ ਲਏ ਜੀ ਉਹਨਾਂ ਤੋਂ ਦੋਨੇ।
ਠੀਕ ਹੈ ਜੀ।
ਇਹ
ਉਹਨਾਂ ਤੋਂ ਬਾਅਦ ਕੁੱਤੀ ਆ ਗਈ ਮੇਰੇ ਕੋਲੇ ਇਹਨਾਂ ਦੀ ਮਾਂ, ਨੁਕਰੇ ਦੀ ਮਾਂ ਜੀ।
ਠੀਕ ਹੈ ਜੀ। ਨੁਕਰੇ ਦੀ ਮਾਂ।
ਨੁਕਰੇ ਦੀ ਮਾਂ ਦੇ ਉੱਤੇ ਬਲੈਕ ਟਾਈਗਰ, ਆਪਣਾ ਗਵਾਂਢੀ ਪਿੰਡ ਆ ਜੰਡ, ਟਾਈਗਰ ਗਰੁੱਪ ਵਾਲੇ ਨੇਗੇ, ਉਹਨਾਂ ਦੇ ਕੁੱਤੇ ਵੀ, ਉਹ ਕੁੱਤੇ ਦਾ ਰਿਜ਼ਲਟ ਬਹੁਤ ਆ।
ਹੂੰ। ਠੀਕ ਹੈ ਜੀ। ਬਹੁਤ ਆ।
ਉਹ ਕੁੱਤੇ ਦੇ ਬੱਚੇ ਨੇ ਜੀ ਇਹ ਬਲੈਕ ਟਾਈਗਰ ਦੇ ਜੀ।
ਇਹ ਠੀਕ ਹੈ ਜੀ।
ਇਹ ਪੰਜ ਭੈਣ ਭਰਾ ਨੇਗੇ ਜੀ।
ਇਹ ਕੁੱਤੇ ਨੇ ਜਿਹੜੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਕੁੱਤੇ ਦੇ ਸੱਟ ਲੱਗ ਗਈ, ਉਹਨਾਂ ਦਾ ਘਰੇ ਹੀ ਰੱਖਿਆ ਹੋਇਆ, ਤੇ ਤਿੰਨੇ ਕੁੱਤੇ ਭੱਜਦੇ ਨੇ।
ਹੂੰ।
ਚੌਥੀ ਅਸੀਂ ਕੁੱਤੀ ਵੀ ਹੁਣ ਦੌੜਾਂ 'ਚ ਕਰ ਲੈਣੀ ਆ ਸ਼ੁਰੂ ਜੀ।
ਠੀਕ ਹੈ ਜੀ। ਇਹ ਦੋਨੋਂ ਮੇਲ ਨੇ?
ਇਹ ਦੋਨੇ ਮੇਲ ਨੇਗੇ ਜੀ, ਜਿੱਥੇ ਜਾਂਦੇ ਨੇ ਫਸਟ ਸੈਕੰਡ ਵਾਲਾ ਹੀ ਕੰਮ ਆ ਉਹਦਾ, ਤਾਂ ਫਸਟ ਵਾਲਾ ਹੀ ਕੰਮ ਆ ਜਾਣੀ ਕਿ ਕੁੱਤੇ ਦਾ ਜੀ।
ਹੂੰ। ਠੀਕ ਹੈ, ਇਹਨਾਂ ਦੇ ਨਾਮ ਜ਼ਰੂਰ ਦੱਸੋ।
ਉਹਦਾ ਨਾਮ ਹੈ ਜੀ ਕਾਮਨ ਕਰੇਟ, ਇਹਦਾ ਨਾਮ ਫਲਾਇੰਗ ਸਨੇਕ ਜੀ।
ਠੀਕ ਹੈ ਜੀ। ਨਾਮ ਵੀ ਸੱਪਾਂ ਵਾਲਾ ਹੀ ਆ, ਉੱਡਣੇ ਸੱਪ ਹੀ ਨੇ ਆਸੂ ਹੈ, ਉੱਡਣਾ ਸੱਪ ਹੀ ਹੈਗਾ।
ਹਾਂਜੀ ਹਾਂਜੀ, ਉੱਡਣਾ ਸੱਪ ਹੀ ਆ ਜੀ। ਹਾਂ ਹਾਂ।
ਤੇ ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਜੀ?
ਇਹ ਹੋ ਗਏ ਜੀ ਇੱਕੀ ਇੱਕੀ ਮਹੀਨੇ ਦੇ ਹੋ ਗਏ ਜੀ ਇਹ।
ਇੱਕੀ ਇੱਕੀ ਮਹੀਨੇ ਦੇ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਤਾਂ ਗੱਲਬਾਤ ਸੀ ਤੁਹਾਡੀ, ਤੁਸੀਂ ਇਸ ਲਾਈਨ 'ਚ ਕਿਵੇਂ ਆਏ। ਠੀਕ ਆ, ਇਹਨਾਂ ਦੇ ਨਾਮ ਵੀ ਦੱਸਤੇ।
ਹਾਂਜੀ ਹਾਂਜੀ।
ਤੇ ਇਹ ਬਰੀਡ ਕਿੱਥੋਂ ਦੀ ਹੈ ਜੀ?
ਇਹ ਬਰੀਡ ਅਮਰੀਕਾ,
ਹੂੰ।
ਕੈਨੇਡਾ ਉਧਰ ਦੀ ਬਰੀਡ ਹੀ ਆ, ਬਾਹਰਲੀ ਬਰੀਡ ਹੀ ਹੈ ਜੀ ਇਹ।
ਬਾਹਰਲੀ ਬਰੀਡ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਤੁਸੀਂ ਪਿੱਛੇ ਨਿਗਾਹ ਮਾਰੋ ਤੇ ਆਪਣੇ ਇਹ ਬਰੀਡ ਕਦੋਂ ਆਈ?
ਆਪਣੇ ਇਹ ਆਈ ਸੀਗੀ ਬਰੀਡ ਇਕਾਨਵੇਂ ਬਾਨਵੇਂ ਚ ਆ ਗਈ ਸੀਗੀ ਜੀ ਇੱਥੇ ਬਰੀਡ।
ਠੀਕ ਹੈ ਜੀ। ਉਦੋਂ ਪੂਰੀਆਂ ਰੇਸਾਂ ਵੀ ਚੱਲ ਪਈਆਂ ਸੀ ਉਦੋਂ?
ਰੇਸਾਂ ਤਾਂ ਚੱਲਦੀਆਂ ਸੀਗੀਆਂ ਜੀ, ਚੌਧਰੀ ਮੁਹੰਮਦ ਵੀ ਪਹਿਲਾਂ ਤਾਂ ਖੁੱਲੀਆਂ ਖੇਡਾਂ ਚੱਲਦੀਆਂ ਹੁੰਦੀਆਂ ਸੀਗੀਆਂ ਜੀ, ਸਹੀ ਦੀ ਖੇਡ ਹੁੰਦੀ ਹੁੰਦੀ ਸੀਗੀ ਜੀ।
ਠੀਕ ਹੈ ਜੀ। ਹੂੰ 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 ਬਿਲਕੁਲ।
ਤੇ ਉਸ ਤੋਂ ਬਾਅਦ ਬੈਨ ਹੋ ਗਿਆ ਸਹੀ ਦਾ।
ਹੂੰ ਹੂੰ।
ਬੈਨ ਹੋਏ ਤੋਂ ਬਾਅਦ ਮੁਹੰਮਦ ਹਬੀਬ ਹਬੀਬ ਆ ਜੀ ਮਲੇਰਕੋਟਲੇ ਤੋਂ, ਉਹ ਪਾਕਿਸਤਾਨ ਗਏ, ਉੱਥੋਂ ਫਿਰ ਖੇਡ ਲੈ ਕੇ ਆਏ ਟਰੈਕ ਵਾਲੀ ਖੇਡ ਜੀ, ਫਿਰ ਉਹਦੀ ਖੇਡ ਚੱਲ ਪਈ।
ਹਾਂਜੀ। ਠੀਕ ਹੈ ਜੀ। ਹਾਂ। ਟਰੈਕ ਵਾਲੀ। ਹੂੰ।
ਜਦ ਤੱਕ ਅਸੀਂ ਚੁਣਵੇਂ ਕੁੱਤੇ ਹੁੰਦੇ ਸੀ ਜਦੋਂ ਬਾਹਰੋਂ ਆਉਂਦੇ ਸੀਗੇ ਜੀ।
ਬਾਹਰੋਂ ਆਉਂਦੇ ਸੀ।
ਹੁਣ ਤਾਂ ਕੁੱਤੇ ਆਉਂਦੇ ਨੇ ਇੱਕ ਹੀ ਘੱਟੋ ਘੱਟ ਚਾਲੀ ਕੁੱਤੇ ਬਾਹਰੋਂ ਆਏ ਹੋਣਗੇ, ਜਦ ਤਾਂ ਚਾਰ ਪੰਜ ਕੁੱਤੇ ਬਾਹਰੋਂ ਆਉਂਦੇ ਸੀਗੇ ਜੀ, ਤੇ ਹੁਣ ਜ਼ਿਆਦਾ ਜੀ।
ਅੱਛਾ। ਹਾਂਜੀ। ਹੁਣ ਜ਼ਿਆਦਾ ਹੋ ਗਿਆ।
ਹਾਂ, ਹੁਣ ਜ਼ਿਆਦਾ ਹੋ ਗਿਆ ਜੀ।
ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਜਿਵੇਂ ਤੁਸੀਂ ਇਹਨਾਂ ਨੂੰ ਆਏ ਤੁਹਾਡੇ ਕੋਲ, ਇਹ ਇਹਨਾਂ ਦਾ ਰੇਸਿੰਗ 'ਚ ਜਦੋਂ ਪਾਉਣ ਦੀ ਵਾਰੀ ਆਈ ਤਾਂ ਇਹਨਾਂ ਦੀ ਤੁਸੀਂ ਕੀ ਕੀ ਤਿਆਰ ਕੀਤਾ, ਕੀ ਕੀ ਇਹਨਾਂ ਨੂੰ ਖਵਾਇਆ ਪਿਲਾਇਆ?
ਹਾਂਜੀ ਹਾਂਜੀ। ਇਹਨਾਂ ਨੂੰ ਬਚਪਨ ਤੋਂ ਤਾਂ ਫੀਡ ਚੱਲਦੀ ਹੈ ਜੀ, ਜਿਵੇਂ ਦਹੀਂ ਫੀਡ, ਮੱਖਣ ਹੋ ਗਿਆ, ਘਿਓ ਦੀ ਚੂਰੀ ਕੁੱਟ ਕੇ ਪਾਤੀ, ਉਹ ਚੀਜ਼ ਹੁੰਦੀ ਆ।
ਠੀਕ ਹੈ ਜੀ। ਹੂੰ ਹੂੰ ਹੂੰ। ਆਪਣੇ ਘਰ ਵਾਲੀ ਖੁਰਾਕ।
ਹਾਂਜੀ ਹਾਂਜੀ।
ਹਾਂ।
ਜਦੋਂ ਚਾਰ ਪੰਜ ਮਹੀਨੇ ਦੇ ਹੁੰਦੇ ਆ ਫਿਰ ਜੀ ਚਿਕਨ ਚੱਲ ਪੈਂਦਾ ਜੀ ਇਹਨਾਂ ਨੂੰ, ਤੇ ਉਦੋਂ ਬਾਅਦ ਛੇ ਸੱਤ ਮਹੀਨੇ ਦੇ ਅਸੀਂ ਇਹ ਟਰੈਕ ਤੇ ਲਾ ਲੈਂਦੇ ਆ, ਫਿਰ ਇਹਨੂੰ ਟ੍ਰੇਨਡ ਕਰ ਲੈਂਦੇ ਆ ਜੀ।
ਹਾਂਜੀ। ਠੀਕ ਹੈ ਜੀ। ਹੂੰ। ਪ੍ਰੈਕਟਿਸ ਕਰਾਉਂਦੇ ਆ ਫਿਰ।
ਹਾਂਜੀ।
ਹੂੰ।
ਜਦੋਂ ਦੋ ਸਾਲ ਦਾ ਹੋ ਜਾਂਦਾ, ਜਿਵੇਂ ਹੁਣ ਦੋ ਸਾਲ ਦੇ ਹੋਣ ਵਾਲੇ ਨੇ ਜੀ ਇਹ, ਹੁਣ ਇਹਨਾਂ ਦੀ ਉਮਰ ਪੂਰੀ ਖੇਡਾਂ ਤੇ ਲਿਜਾਣ ਵਾਲੀ ਆ, ਹੁਣ ਲਿਜਾਂਦੇ ਆ ਜੀ ਇਹਨਾਂ ਨੂੰ।
ਹਾਂਜੀ। ਹੋਣ ਵਾਲੇ ਆ ਬਿਲਕੁਲ। ਹੁਣ ਤੁਸੀਂ ਇਹਨਾਂ ਤੋਂ ਫਿਰ ਲੈ ਕੇ ਜਾਂਦੇ ਹੋ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹ ਜਿਵੇਂ ਹੁਣ ਕੁੱਤਿਆਂ ਨੇ, ਇਹਨਾਂ ਨੇ ਹੁਣ ਕਿੰਨੇ ਲਾਤੇ ਨਾਮ?
ਉਹ ਕੁੱਤੇ ਨੇ ਤਾਂ ਚਾਰ ਫਸਟ ਲਾਤੇ ਜੀ, ਜਾਣੀ ਤੀਜਾ, ਚੌਥਾ, ਪੰਜਵਾਂ, ਦੂਜਾ, ਚਾਰ ਪੰਜ ਉਹ ਲਾਤੇ ਹੋਣਗੇ।
ਅੱਛਾ ਜੀ। ਹੂੰ। ਹਾਂ ਬਾਈ, ਇਹਨਾਂ ਨੂੰ ਮਾੜਾ ਜਿਹਾ ਕਰ ਸਿੱਧਾ ਜਿਹਾ ਕੈਮਰੇ ਕੰਨੀ ਨੂੰ ਤੇ ਜ਼ਰੂਰ ਹਨਾ, ਇਹਨਾਂ ਇਹਨਾਂ ਕਰਕੇ ਹੀ ਆ ਜੋ ਵੀ ਆ ਸਾਰਾ ਕੁਝ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਜ ਆਪਾਂ ਖੜੇ ਆ ਇਹਨਾਂ ਕਰਕੇ ਆਸ਼ੂ, ਇਹਨਾਂ ਦੇ ਵੱਧ ਫੋਕਸ ਮਾਰਦੀ ਹਨਾ, ਇਹਨਾਂ ਕਰਕੇ ਆ ਸਾਰਾ ਕੁਝ ਆ ਜੋ ਵੀ ਆ। ਤੇ ਅੱਛਾ ਜੀ, ਤੇ ਇੱਕ ਜਿਹੜਾ ਕੱਲ ਨਾਮ ਲਾਇਆ ਉਹ ਕਿਹੜੀ ਜਗ੍ਹਾ ਲਾਇਆ?
ਕੱਲ ਸੀਗਾ ਜੀ ਆਪਣੇ ਖਮਾਣੋ, ਉਹਦਾ ਪਹਿਲਾ ਸੀਗਾ ਜੀ, ਇਹਦਾ ਛੇਵਾਂ ਸੀਗਾ ਜੀ।
ਠੀਕ ਹੈ ਜੀ। ਹੂੰ। ਛੇਵਾਂ ਸੀ, ਠੀਕ ਹੈ ਜੀ।
ਹਾਂਜੀ
ਤੇ ਤੁਸੀਂ ਜਿਵੇਂ ਟਾਈਗਰ ਗਰੁੱਪ ਦਾ ਨਾਮ ਲਿਆ ਜੀ, ਤੁਸੀਂ ਉਸ ਗਰੁੱਪ ਨਾਲ ਲਿੰਕ ਹੋ ਕੇ ਚੱਲਦੇ ਹੋ?
ਹਾਂਜੀ ਹਾਂਜੀ। ਨਹੀਂ, ਸਾਡਾ ਰੌਣਕੀ ਗਰੁੱਪ ਆ ਜੀ।
ਅੱਛਾ, ਠੀਕ ਹੈ ਜੀ।
ਉਹਦੇ ਵਿੱਚ ਨੇ ਕਿ ਬਾਈ ਬਿੰਦਾ ਸਮਾਲਸਰ, ਸੰਦੀਪ ਅੰਬਾਲਾ, ਬੱਬੂ ਘੋਰੀਆ, ਜਿੰਦਰ ਗਿੱਲ ਤੇ ਆਪਣੇ ਅਮਰਵੀਰ ਗੁੰਮਟੀ, ਸਿੰਦਾ ਧੰਨਾ ਸ਼ਹੀਦ, ਜੋ ਸਾਡੇ ਮੇਨ ਬੰਦੇ ਨੇਗੇ।
ਹੂੰ। ਠੀਕ ਹੈ ਜੀ। ਹੂੰ। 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 ਠੀਕ ਹੈ ਜੀ।
ਬਾਕੀ ਦਾ ਸਾਡਾ ਗਰੁੱਪ ਬਹੁਤ ਵੱਡਾ ਜੀ।
ਵੱਡਾ ਜੀ, ਹਾਂ, ਉਹਦੇ ਵਿੱਚ।
ਹਾਂਜੀ, ਜੱਸਾ ਯੂ ਐਸ ਏ ਜੀ, ਅੰਬਾਲੇ ਤੋਂ ਆ ਮੁੰਡਾ ਬਾਹਰ ਆ, ਉਹ ਨੇਗੇ ਜੀ।
ਠੀਕ ਹੈ ਜੀ। ਹੂੰ। ਤੇ ਫਿਰ ਕੁੱਤਿਆਂ ਦੀ ਕੋਈ ਗਿਣਤੀ ਜਿੰਨੇ ਗਰੁੱਪ 'ਚ?
ਗੋ- ਕੁੱਤਿਆਂ ਦੀ ਗਿਣਤੀ ਗਰੁੱਪ ਦੇ ਵਿੱਚ ਜੀ ਸਾਡੇ ਪਿਛਲੇ ਸਾਲ ਬਹੁਤ ਭੱਜੇ ਨੇ, ਨੂਰ, ਤਬਾਹੀ, ਅ, ਤਸਕਰ ਤੇ ਰੌਣਕੀ, ਬਹੁਤ ਸੋਹਣੇ ਭੱਜੇ ਨੇ।
ਹੂੰ। ਹਾਂਜੀ। ਰੌਣਕੀ।
ਰੌਣਕੀ ਸਾਡਾ ਆਪਣਾ ਕੁੱਤਾ ਇੱਥੇ ਡੇਹਲੋਂ ਤੋਂ ਅ, ਪਿਛਲੇ ਸਾਲ ਮੋਟਰਸਾਈਕਲ ਵਿਨਰ ਸੀਗਾ ਜੀ, ਫਸਟ ਮਾਰਿਆ ਸੀਗਾ ਜੀ ਉਹਨੇ।
ਠੀਕ ਹੈ ਜੀ। ਤੇ ਬਹੁਤ ਵਧੀਆ। ਤੇ ਮੈਨੂੰ ਇੱਕ ਗੱਲ ਹੋਰ ਵੀ ਸਾਂਝੀ ਕਰੋ ਬਈ ਇਸ ਇਹ ਗੇਮ ਦੇ ਇੱਕ ਤਾਂ ਰੂਲ ਤੇ ਇਹਨਾਂ ਦਾ ਪ੍ਰਾਈਜ਼ ਵੀ ਕਿੱਥੋਂ ਤੱਕ ਹੁੰਦਾ?
ਹਾਂਜੀ ਹਾਂਜੀ ਹਾਂਜੀ। ਪ੍ਰਾਈਜ਼ ਤਾਂ ਜੀ ਹੁਣ ਬਹੁਤ ਵੱਧ ਗਏ, ਜੀਪਾਂ, ਟਰੈਕਟਰ, ਮੋਟਰਸਾਈਕਲ ਤਾਂ ਆਮ ਆ।
ਹੂੰ। ਹੂੰ।
ਅਗਲੇ ਸਾਲ ਨੂੰ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਟਾਈਗਰ ਗਰੁੱਪ ਨੇ ਖੇਡ ਕਰਾਉਣੀ ਹੈ ਜੀ।
ਹਾਂਜੀ।
ਦਸ ਮੋਟਰਸਾਈਕਲ ਜੀ, ਦਸ ਹੀ ਸਕੂਟਰੀਆਂ, ਇੱਕ ਟਰੈਕਟਰ ਦੇਣਾ ਉਨਾਹਠ ਗਿਆਰਾਂ ਜੀ ਉਹਨਾਂ ਨੇ।
ਹਾਂਜੀ। ਹਾਂ, ਉੱਥੇ ਫਿਰ ਟੱਕਰ ਪੂਰੀ ਹੋਊ।
ਉੱਥੇ ਪੂਰੀ ਟੱਕਰ ਹੋਊਗੀ ਸਿਰੇ ਦੀ।
ਹਾਂ, ਫਸਦਾ ਮੈਚ ਫਿਰ ਪੂਰਾ।
ਹਾਂਜੀ, ਪੂਰਾ ਫਸੂਗਾ ਮੈਚ ਜੀ ਅਗਲੇ ਸਾਲ ਨੂੰ।
ਹਾਂ, ਤਿਆਰੀ ਆ ਫਿਰ?
ਹਾਂ, ਆਪਾਂ ਫ- ਫਸਾਵਾਂਗੇ ਜੀ ਮੈਚ।
ਕਰ ਕਰਤੇ ਗੜੇ ਆ, ਹੁਣ ਤੇ ਤਿਆਰੀਆਂ ਖਿੱਚਤੀਆਂ ਹੈ।
ਹਾਂਜੀ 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 ਹਾਂਜੀ, ਹੁਣ ਤੋਂ ਹੀ ਤਿਆਰੀਆਂ ਖਿੱਚਦੀਆਂ ਜੀ।
ਤੇ ਫਿਰ ਆਪਣਾ ਜਿਹੜੇ ਰੇਸ ਦੇ ਰੂਲ ਨੇ?
ਰੂਲ ਰੇਸ ਦੇ ਇੱਕਣ ਨੇ ਜੀ ਜਿਹੜੇ ਹੁਣ ਚੱਲਦੇ ਨੇ ਜੀ।
ਹੂੰ।
ਇਹਦੇ ਵਿੱਚ ਕੋਈ ਟੀਕਾ ਟਿੱਪਣੀ ਜਮਾਂ ਹੀ ਬੰਦ ਆ ਜੀ ਹੁਣ, ਕੋਈ ਨਹੀਂ ਆਪਦਾ ਇਹ ਕੰਮ ਕਰਦਾ ਜੀ।
ਹੂੰ। ਠੀਕ ਆ।
ਇੱਕ ਸ਼ਹਿਦ, ਇੱਕ ਗਲੂਕੋਸ, ਇੱਕ ਪਾਣੀ ਉਹਨਾਂ ਦੇ ਕੋਲੇ ਹੋਊਗਾ ਇਕੱਲਾ ਜੀ, ਹੋਰ ਤੀਜੀ ਕੋਈ ਚੀਜ਼ ਨਹੀਂ ਹੋਊ ਉਹਨਾਂ ਕੋਲੇ।
ਹੂੰ।
ਕੋਈ ਮੂਵ, ਕੋਈ ਸਪਰੇਅ ਕੋਈ ਨਹੀਂ ਹੋ ਸਕਦੀ ਜੀ ਉਹਨਾਂ ਕੋਲੇ।
ਹੈ, ਕੁਛ ਨਹੀਂ ਹੋ ਸਕਦੀ ਬਾਈ ਚਾਂਸ ਕੋਈ ਫੜਿਆ ਜਾਵੇ?
ਹਾਂ ਜੀ, ਬਹੁਤ ਜੇ ਬਾਈ ਚਾਂਸ ਫੜਿਆ ਜਾਂਦਾ ਜੀ, ਦੋ ਸਾਲ ਲਈ ਬੈਨ, ਦਸ ਹਜ਼ਾਰ ਰੁਪਇਆ ਜੁਰਮਾਨਾ ਉਹਨੂੰ।
ਹੂੰ। ਹਾਂ, ਲੈ ਵੀ ਕੰਮ ਕੈੜਾ ਭਾਈ, ਆਪਦਾ ਮਿਹਨਤ ਵਾਲਾ ਤਿਆਰ ਕਰਿਓ ਇਹਨਾਂ ਨੂੰ ਜਿਹੜਾ ਕਰਨਾ ਹੈ ਨਾ।
ਹਾਂ ਜੀ, ਪੂਰਾ ਕਿਹੜਾ ਕੰਮ ਆ ਜੀ। ਹਾਂਜੀ ਹਾਂਜੀ ਹਾਂ, ਜਿਹਦੇ ਪੱਟਾਂ 'ਚ ਜ਼ੋਰ ਹੋਊਗਾ ਜੀ, ਮਿਹਨਤ ਕੀਤੀ ਹੋਊ, ਉਹ ਭੱਜੂਗਾ ਜੀ।
ਹਾਂ, ਉਹਨੇ ਹੀ ਫਿਰ ਮੈਦਾਨ 'ਚ ਉਹ ਕਰਨਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਤੁਸੀਂ ਆਪਣਾ ਇਹ ਵੀ ਦੱਸ ਦੇਣਾ, ਇਹ ਡਾਕਟਰ ਸਾਹਿਬ ਵੀ ਨੇ ਹਨਾ, ਤੁਸੀਂ ਜਿਵੇਂ ਤੁਹਾਡਾ ਸ਼ਡਿਊਲ ਬਿਜ਼ੀ ਵੀ ਰਹਿੰਦਾ, ਬਾਹਰ ਅੰਦਰ ਜਾਂਦੇ ਹੋ, ਫਿਰ ਇਹਨਾਂ ਦੀ ਕੇਅਰ ਟੇਕਰ ਲਈ ਆਹ ਬੰਦੇ ਨੇ ਸਾਰੇ?
ਹਾਂਜੀ ਹਾਂਜੀ, ਆਹ ਸਾਰੇ ਇਹੀ ਮਿਹਨਤ ਕਰਾਉਂਦੇ ਨੇ ਜੀ।
ਹਾਂ।
ਮੇਰੇ ਘਰ ਵਾਲੀ ਨੂੰ ਵੀ ਸ਼ੌਂਕ ਆ ਤੇ ਇਹ ਮੇਰੇ ਬੇਟੇ ਨੇ ਕਿ ਦੋਨੇ, ਇਹਨਾਂ ਨੂੰ ਸ਼ੌਂਕ ਆ, ਮੇਰੇ ਭਤੀਜੇ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪੂਰਾ ਐਨ ਇਹੀ ਇਹਨਾਂ ਦੀ ਮਿਹਨਤ ਕਰਾਉਂਦੇ ਨੇਗੇ ਬਾਅਦ ਚ।
ਇਹੀ ਏਜੰਟ ਕਰਾ, ਟੀਮ ਵਰਕ ਜ਼ਰੂਰੀ ਹੈ।
ਹਾਂ ਜੀ, ਮੈਂ- ਕਿਉਂਕਿ ਮੈਂ ਤਾਂ ਕੰਮ ਕੁੰਮ ਤੇ ਹੁੰਨਾ, ਬਾਕੀ ਸਾਰੀ ਸੇਵਾ ਇਹੀ ਕਰਦੇ ਨੇ ਜੀ।
ਹਾਂਜੀ। ਇਹੀ ਕਰਦੇ ਨੇ। ਨਹੀਂ, ਬਹੁਤ ਵਧੀਆ ਹੈ ਨਾ।
ਹਾਂਜੀ ਹਾਂਜੀ
ਤੇ ਗੱਲ ਹੁਣ ਆਪਾਂ ਐਂ ਕਰ ਲੈਂਦੇ ਆ ਵੀ ਜੇ ਕੋਈ ਬੰਦਾ ਇਹ ਬਰੀਡ ਰੱਖਣੀ ਚਾਹੁੰਦਾ, ਰੇਸਿੰਗ 'ਚ ਕੰਪੀਟੀਸ਼ਨ ਕਰਾਉਣਾ ਚਾਹੁੰਦਾ, ਉਹ ਕੀ ਕੀ ਪ੍ਰੋਸੈਸ ਆਪਦਾ ਕਰੇ, ਕਿਵੇਂ ਕਿਵੇਂ ਇਹਨਾਂ ਨੂੰ ਤਿਆਰ ਕਰੇ?
ਹਾਂਜੀ ਹਾਂਜੀ ਹਾਂਜੀ। ਪਹਿਲਾਂ ਤਾਂ ਜੀ ਹੁਣ ਕਹਿੰਦਾ ਕੀ ਗੱਲ ਆ, ਹੁਣ ਕੰਪੀਟੀਸ਼ਨ ਵੀ ਬਹੁਤ ਜ਼ਿਆਦਾ ਆ।
ਬਹੁਤ ਜ਼ਿਆਦਾ।
ਚੰਗੀ ਬਰੀਡ ਦਾ ਬੱਚਾ ਲਵੇ, ਉਹਨੂੰ ਜਦੋਂ ਪੰਤਾਲੀ ਪੰਜਾਹ ਦਿਨ ਦਾ ਹੁੰਦਾ, ਚੰਗੀ ਵਧੀਆ ਵੈਕਸੀਨ ਵਧੀਆ ਡਾਕਟਰ ਤੋਂ ਕਰਾਵੇ ਤੇ ਗਾਹਾਂ ਦੀ ਗਾਹਾਂ ਨੂੰ ਜਿਹੜੀ ਫੀਡ ਆ, ਰਾਇਲ can ਹੋ ਗਈ, ਇਹੋ ਜਿਹੀਆਂ ਫੀਡਾਂ ਨਾਲ ਹੀ ਪਾਲੇ ਜੀ।
ਹੂੰ। ਹਾਂਜੀ। ਹੂੰ। ਠੀਕ ਹੈ ਜੀ।
ਉਹ ਫਾਲਤੂ ਫੀਡ ਤਾਂ ਸੌ ਦੋ ਸੌ ਰੁਪਏ ਕਿਲੋ ਵੀ ਨੇਗੀਆਂ ਜੀ।
ਜਿਹੜੀ ਰਵਾਇਲ ਕਹਿੰਦਾ ਹਜ਼ਾਰ ਰੁਪਏ ਕਿਲੋ ਆ ਜੀ, ਉਹ ਇਹ ਖਾਂਦੇ ਰਹੇ ਨੇ ਜੀ।
ਹਾਂ, ਠੀਕ ਹੈ ਜੀ। ਹਾਂ,
ਤੇ ਵਧੀਆ ਫੀਡ ਪਾਵੇ, ਵਧੀਆ ਬੰਦੇ ਨਾਲ ਜੁੜੇ, ਪੂਰੀ ਐਨ ਕੇਅਰ ਕਰੇ, ਇਹ ਦਿੰਦੇ ਨੇ ਜੀ ਜੇ ਆਪਾਂ ਇਹਨਾਂ ਦੀ ਕੇਅਰ ਕਰਾਂਗੇ ਜੀ।
ਹੂੰ, ਸਹੀ ਆ, ਪੂਰੀ ਕੇਅਰ। ਬਿਲਕੁਲ, ਦੁੱਗਣਾ ਕਰਕੇ ਮੋੜਦੇ ਨੇ।
ਹਾਂ, ਦੁੱਗਣਾ ਕਰਕੇ ਮੋੜਦੇ ਨੇ ਜੀ ਇਹ।
ਹਾਂ, ਇਹ ਤਾਂ ਗੱਲ ਸਹੀ ਆ।
ਹਾਂ,
ਤੇ ਇਦੂ ਸਿਵਾ ਹੋਰ ਕਿੰਨੇ ਕੁੱਤੇ ਨੇ ਆਪਣੇ ਕੋਲ ਘਰੇ?
ਆਪਣੇ ਕੋਲ ਇਹਨਾਂ ਦੀ ਮਾਂ ਜੀ ਤੇ ਇੱਕ ਇਹਨਾਂ ਦੀ ਭੈਣ ਖੜੀ ਹੈ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂ ਹਾਂ, ਆਪਣੇ ਕੋਲੇ ਚਾਰ ਕੁੱਤੇ ਨੇ।
ਚਾਰ ਕੁੱਤੇ ਜਾਣੀ ਆਪਣੇ ਕੋਲ ਇਸ ਟਾਈਮ ਘਰੇ। ਹਾਂ,
ਇੱਕ ਜੱਗਾ ਮਹਿਲਾਂ ਵਾਲੇ ਕੁੱਤੇ ਦਾ ਕਤੂਰਾ ਸਾਡੇ ਕੋਲੇ ਜੀ, ਇਹਨਾਂ ਦੀ ਮਾਂ ਦਾ, ਇਹ ਤੋਂ ਬਾਅਦ ਝੋਲ ਲਈ ਸੀਗੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਹੈਂ,
ਹਾਂ, ਉਹ ਬੱਚਾ ਖੜਾ ਸਾਡੇ ਕੋਲੇ ਜੀ, ਉਹ ਹੋ ਗਿਆ ਸੱਤ ਮਹੀਨੇ ਦਾ ਜੀ, ਉਹ ਵੀ ਟਰੈਕ ਤੇ ਲਾਤਾ ਜੀ, ਹੁਣ ਅਸੀਂ ਟ੍ਰੇਨਡ ਕਰਤਾ ਜੀ ਉਹ।
ਹੂੰ, ਠੀਕ ਹੈ ਜੀ। ਜੇ ਆਪਾਂ ਕੱਦ ਕਾਠ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਇਹ ਫੁੱਲ ਐ ਨਾ ਓਕੇ ਆ ਇਹਦਾ ਸਾਈਜ਼?
ਹਾਂ ਹਾਂਜੀ ਹਾਂਜੀ ਹਾਂ ਹਾਂ, ਪੂਰਾ ਸਾਈਜ਼ ਓਕੇ ਆ ਜੀ ਇਹਨਾਂ ਦਾ।
ਹੂੰ, ਜਾਣੀ ਪੂਰੇ ਫਿੱਟ ਨੇ, ਜਾਣੀ ਕਹਿਣ ਦਾ ਮਤਲਬ ਇਹ ਬਾਕੀ ਸਾਰੇ ਵੀ ਇਹਨਾਂ ਦੇ ਹਾਣ ਪ੍ਰਮਾਣ ਦੇ ਨੇ ਹਨਾ।
ਹਾਂ, ਪੂਰੇ ਫਿੱਟ ਨੇ ਜੀ। ਹਾਂਜੀ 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 ਹਾਂਜੀ।
ਹੂੰ, ਤੇ ਗਾਹਾਂ ਵੀ ਨਿਗਾਹ ਮਰਾਉਨੇ ਆ, ਕਮਰਾ ਭਰਿਆ ਪਿਆ ਬਾਬੇ ਦੀ ਕਿਰਪਾ ਨਾਲ ਇਹਨਾਂ ਦੇ ਹਨਾ ਸਾਰਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਹੜੇ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਹਨਾਂ ਰਿਲੇਟਡ, ਕੋਈ ਰੇਸਿੰਗ ਦੇ ਬਾਰੇ, ਉਹ ਜ਼ਰੂਰ ਸਾਂਝੀ ਕਰੋ ਗੱਲ।
ਸੁਨੇਹਾ ਇਹ ਦੇਣਾ ਚਾਹੁੰਦੇ ਹੋ ਵੀ ਇਹਨਾਂ ਨਾਲ ਕੋਈ ਅਤਿਆਚਾਰ ਨਾ ਕਰੋ, ਜਿੰਨਾ ਇਹਨਾਂ ਨੂੰ ਪਿਆਰ ਕਰੋਗੇ ਤੁਹਾਨੂੰ ਉਨਾ ਹੀ ਇਹ ਭੱਜ ਕੇ ਦਿਖਾਉਣਗੇ।
ਹਾਂ, ਭੱਜ ਕੇ ਦਿਖਾਉਣਗੇ।
ਕੋਈ ਟੀਕਾ ਟਿੱਪਣੀ ਨਾ ਕਰੋ, ਕੋਈ ਨਾ ਕਰੋ।
ਹਾਂ, ਸਹੀ ਆ,
ਜੋ ਆਪਾਂ ਖੁਰਾਕ ਆ ਚੰਗੀ ਦੇਵਾਂਗੇ, ਬੱਕਰਾ ਛੇ ਰੁਪਈਏ ਛੇ ਸੌ ਨੂੰ ਕਿਲੋ ਆ ਜੀ ਦਿੰਦੇ ਹੁਣ, ਜੇ ਉਹ ਪਾਵਾਂਗੇ ਇਹ ਦੇਣਗੇ।
ਚੰਗੀ ਦਵਾਂਗੇ। ਬਿਲਕੁਲ ਜੀ, ਬਿਲਕੁਲ। ਹੂੰ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਵਧੀਆ।
ਵਧੀਆ ਕੇਅਰ ਕਰਾਂਗੇ ਜੀ, ਦੇਣਗੇ। ਕੋਈ ਨਸ਼ੇ ਪੱਤੇ ਦੀ ਕੋਈ ਲੋੜ ਹੀ ਨਹੀਂ ਪੈਂਦੀ ਜੀ ਇਹਨਾਂ ਨੂੰ, ਕੋਈ ਨਹੀਂ ਲੋੜ ਪੈਂਦੀ ਜੀ ਇਹਨਾਂ ਨੂੰ।
ਹਾਂ, ਸਹੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਜਦੋਂ ਤੁਸੀਂ ਪਹਿਲੀ ਖੇਡ ਕਦੋਂ ਲਾਈ ਸੀ ਤੇ ਉਹ ਫਿਰ ਕਿਵੇਂ ਦਾ ਐਕਸਪੀਰੀਅੰਸ ਸੀ ਉਹਦਾ?
ਆਪਣੇ ਨਾਲ ਲਾਗ ਹੀ ਪਿੰਡ ਫੱਲੇਵਾਲ ਖੇਡ ਹੋਈ ਸੀਗੀ।
ਪਹਿਲੀ?
ਹਾਂਜੀ, ਉੱਥੇ ਮੈਂ ਮੇਰੇ ਕੋਲ ਚਿੱਟਾ ਕੁੱਤਾ ਸੀਗਾ ਜੀ, ਉਹ ਲੈ ਕੇ ਗਿਆ ਸੀਗਾ ਜੀ।
ਠੀਕ ਹੈ ਜੀ। ਹਾਂਜੀ। ਹਾਂ,
ਉਹ ਕੁੱਤੇ ਦਾ ਚੌਥਾ ਨੰਬਰ ਬਣਿਆ ਸੀਗਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਉਹ ਪੰਜਵਾਂ, ਸੱਤਵਾਂ, ਅੱਠਵਾਂ, ਨੌਵਾਂ ਇੱਕਣ ਬਣਦੇ ਰਹੇ ਜੀ।
ਹਾਂ,
ਪਹਿਲਾ ਦੂਜਾ ਤਾਂ ਜੀ ਮੈਨੂੰ ਇਹਨਾਂ ਕੁੱਤਿਆਂ ਨੇ ਹੀ ਦਿਖਾਇਆ, ਇਹਨਾਂ ਨੇ ਦਿਖਾਇਆ।
ਇਹਨਾਂ ਨੇ ਇਹਨਾਂ ਦੀ ਬਦੌਲਤ ਅੱਜ ਖੜੇ ਆ।
ਹਾਂ, ਇਹਨਾਂ ਦੀ ਬਦੌਲਤ ਹੀ ਆਪਾਂ ਖੜੇ ਆ ਜੀ।
ਹਾਂ, ਨਹੀਂ ਇਹਨਾਂ ਦਾ ਫਿਰ ਦੇਣ ਆਪਾਂ ਦੇਣ ਨਹੀਂ ਸਕਦੇ ਹਨਾ ਕਦੇ ਵੀ।
ਹਾਂ ਹਾਂ ਹਾਂ, ਸਿਆਣੇ ਬਹੁਤ ਨੇ, ਸਾਊ ਬਹੁਤ ਨੇ ਦੋਨੇ ਭਾਈ, ਆਪਸ ਵਿੱਚ ਪੂਰੀਆਂ ਜੱਫੀ ਪਾ ਕੇ ਹੀ ਪੈਂਦੇ ਨੇ ਜੀ ਇਹ।
ਹਾਂ, ਬਣਦੀ ਆ।
ਹਾਂ, ਬਣਦੀ ਆ ਜੀ, ਇੱਕ ਦੂਜੇ ਤੋਂ ਪਰੇ ਇੱਕ ਦੂਜੇ ਨੂੰ ਕਰਦੀ ਏ।
ਨਹੀਂ ਹੁਣ ਵੀ ਅਸੀਂ ਵੀ ਅਸੀਂ ਵੀ ਜਿਵੇਂ ਆਏ ਆ ਹੁਣ ਹਨਾ, ਕੋਈ ਸਿਆਣੇ ਨੇ ਕੁੱਤੇ।
ਹਾਂ, ਨਹੀਂ ਨਹੀਂ, ਹਾਂ ਸਿਆਣੇ ਨੇ ਜੀ ਇਹ।
ਹਾਂ, ਇਹਨਾਂ ਜ਼ਹਿਰੀ ਵੀ ਹੋਣਗੇ ਬਥੇਰੇ ਆਏ ਤਾਂ ਵਿੱਚ
ਹੁੰਦੇ ਨੇ ਜੀ ਵਿੱਚ ਜ਼ਹਿਰੀ, ਜਦੀ ਗੁੱਟ ਫੜ ਲੈਂਦੇ ਨੇਗੇ।
ਜ਼ਿਆਦੀ ਕੰਮ।
ਹਾਂ, ਇਕੱਠਿਆਂ ਨੇ ਨੇ ਇੱਕ ਭਾਂਡੇ ਦੇ ਵਿੱਚ ਰੋਟੀ ਖਾਣੀ ਹੈ ਜੀ ਇਹਨਾਂ ਨੇ।
ਹੂੰ, ਕਦੇ ਆਏ ਵੀ।
ਇੱਕ ਦੂਜੇ ਨੇ ਜੇ ਇੱਕ ਦੂਜੇ ਨੂੰ ਇਕੱਲੇ ਨੂੰ ਧਰਤੀ ਨਾ, ਰੋਟੀ ਨੂੰ ਮੂੰਹ ਨਾ ਲਾਗੇ ਜੀ ਇਹ।
ਹਾਂ, ਇਹ ਤਾਂ ਫਿਰ ਬਹੁਤ ਵਧੀਆ ਗੱਲ ਆ, ਆਪਾਂ ਨੂੰ ਸਿੱਖਣਾ ਚਾਹੀਦਾ ਹੈ ਨਾ।
ਇੰਨਾ ਇਹਨਾਂ ਦਾ ਆਪਸ ਵਿੱਚ ਪਿਆਰ ਹੈ ਜੀ। ਹਾਂਜੀ,
ਪਰ ਜਾਣੀ ਇੰਨਾ ਕਾ ਵੀ ਜੇ ਆਪਾਂ ਇਹਨਾਂ ਤੇ,
ਆਪਾਂ ਦੇਖਿਆ ਵੀ ਬੰਦਿਆਂ ਬੰਦਿਆਂ ਦਾ, ਭਾਈਆਂ ਭਾਈਆਂ ਦਾ ਪਿਆਰ ਨਹੀਂ ਓਨਾ ਹੁੰਦਾ ਜਿੰਨਾ ਇਹਨਾਂ ਦਾ ਜਾਨਵਰਾਂ ਦਾ ਆਪਸ ਵਿੱਚ ਪਿਆਰ ਹੈ।
ਹਾਂ, ਜਿੰਨਾ ਇਹਨਾਂ ਦਾ, ਇਹ ਗੱਲ ਸਹੀ ਆ, ਬਿਲਕੁਲ ਬਿਲਕੁਲ।
ਹੂੰ ਹਾਂ ਹਾਂ ਜੀ,
ਇੱਕ ਏਕੇ ਨਾਲ ਹੀ ਸਾਰਾ ਕੁਝ ਆ ਹਨਾ, ਏਕੇ ਤੋਂ ਬਿਨਾਂ ਇਨਕਲਾਬ ਲਿਆ ਨਹੀਂ ਹੋਣਾ ਕਿ ਨਹੀਂ ਗੱਲ।
ਹਾਂ ਜੀ, ਹਾਂ।
ਤੇ ਗੱਲਬਾਤ ਹੁਣ ਕਰਦੇ ਆ, ਆ ਜਾ ਆਸ਼ੂ ਅੰਦਰ ਨੂੰ ਵੀ ਦਿਖਾ, ਜਿਹੜਾ ਆਪਾਂ ਪ੍ਰਾਈਜ਼ ਵੀ ਦਿਖਾ ਦਈਏ ਤੇ ਬਾਕੀ ਕੁੱਤਿਆਂ ਤੇ ਵੀ ਆਪਾਂ ਮਰਾਉਂਦੇ ਆ ਨਿਗਾਹ।
ਚੱਕ ਲਓ। ਇਹ ਨੇ ਜੀ ਆਪਣੇ ਪਹਿਲੇ ਦੂਜੇ ਆਪਣੇ ਕੁੱਤੇ ਨੇ ਲਾਏ ਹੋਏ।
ਹੂੰ।
ਪੰਜਵਾਂ, ਸੱਤਵਾਂ, ਅੱਠਵਾਂ, ਨੌਵਾਂ, ਦੂਜਾ, ਤੀਜਾ, ਸਾਰੇ ਹੀ ਯਾਨੀ ਕਿ ਇਹ ਕੁੱਤਿਆਂ ਦੀ ਬਦੌਲਤ ਹੀ ਆ ਜੀ ਇਹ। ਉਹ ਬਾਕੀ ਜਿਵੇਂ ਅਸੀਂ ਖੇਡਾਂ ਤੇ ਜਾਂਦੇ ਹਾਂ, ਆਹ ਸਨਮਾਨ ਚਿੰਨ੍ਹ ਸਾਨੂੰ ਕੀ ਦਿੱਤੇ ਹੋਏ ਨੇ ਸਾਡੇ ਦੋਸਤ ਮਿੱਤਰਾਂ ਦੇ ਜੀ, ਜੋ ਸਾਡਾ ਮਾਣ ਤਾਣ ਕਰਦੇ ਨੇ ਕਿ ਅਸੀਂ ਜਾਂਦੇ ਹਾਂ, ਦੂਰ ਦੂਰ ਜਾਂਦੇ ਹਾਂ ਅਤੇ ਉਹਨਾਂ ਦਾ ਜੀ।
ਹਾਂ, ਸਾਰਾ ਕੰਮ ਭਰਾ। ਹੂੰ। ਬਿਲਕੁਲ ਜੀ, ਬਿਲਕੁਲ। ਹਾਂ, ਇਹ ਬਹੁਤ ਵੱਡੀ ਕਮਾਈ ਆ ਤੁਹਾਡੀ, ਹਨਾ, ਜੋ ਵੀ ਇਹਨਾਂ ਦੇ ਸਿਰ ਤੇ ਹੀ ਆ ਅੱਜ, ਹਨਾ।
ਅਤੇ ਹਾਂਜੀ ਹਾਂਜੀ ਹਾਂ
ਆਪਾਂ ਜਿਹੜੀ ਵੀ ਗੇਮ ਦੇ ਵਿੱਚ ਆਪਾਂ ਜੋ ਵੀ ਕੰਮ ਕਰਨਾ ਮਿਹਨਤ ਨਾਲ ਕਰਿਆ ਤੁਸੀਂ, ਤਾਂ ਤੁਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹੋ।
ਹਾਂ ਹਾਂਜੀ ਹਾਂਜੀ। ਦੱਸਿਆ ਜੀ ਤੁਹਾਨੂੰ, ਮੇਰੇ ਭਤੀਜੇ, ਮੇਰੇ ਬੇਟੇ ਜਾਣੀ ਫੁੱਲ ਸੇਵਾ ਕਰਦੇ ਨੇ ਇਹਨਾਂ ਦੀ।
ਹਾਂਜੀ। ਹੂੰ, ਸੇਵਾ ਤਾਂ ਫਿਰ ਮੁੱਲ ਦੁੱਗਣਾ ਕਰਕੇ ਮੋੜਦੇ ਨੇ।
ਹਾਂ, ਪੂਰੀ ਸੇਵਾ ਕਰਦੇ ਨੇ। ਜਦੋਂ ਅਸੀਂ ਬਾਹਰ ਅੰਦਰ ਜਾਂਦੇ ਹਾਂ, ਜੋ ਸਾਡੇ ਸਨਮਾਨ ਆਹ ਸਾਡੇ ਯਾਰ ਮਿੱਤਰ ਕਰਦੇ ਨੇਗੇ ਜੀ।
ਹਾਂਜੀ, ਬਿਲਕੁਲ ਬਿਲਕੁਲ, ਇਹ ਜ਼ਰੂਰੀ ਆ, ਹਨਾ, ਬਹੁਤ ਵਧੀਆ ਗੱਲ ਆ।
ਹਾਂ,
ਤੇ ਹੋਰ ਕੋਈ ਮਨ ਦੀ ਗੱਲਬਾਤ ਜਿਹੜੀ ਤੁਹਾਡੀ ਰਹਿ ਗਈ ਹੋਵੇ, ਤੁਸੀਂ ਕਰਨੀ ਚਾਹੁੰਦੇ ਹੋ?
ਮੈਂ ਤਾਂ ਜੀ ਸਾਡਾ ਬਿੰਦਾ ਸਮਾਲ ਸਾਰਾ ਉਹਦਾ ਹੀ ਧੰਨਵਾਦ ਆ, ਜੋ ਰਹਿ ਕਈ ਵਾਰੀ ਖਾਮੀਆਂ ਰਹਿ ਜਾਂਦੀਆਂ ਨੇ ਬੰਦੇ 'ਚ ਪਾਲਣ ਪੋਸ਼ਣ ਦੀਆਂ, ਖੁਰਾਕ ਦੇਣ ਦੀਆਂ, ਵੀ ਕੱਲ੍ਹ ਨੂੰ ਭਜਾਉਣਾ ਅੱਜ ਉਹਨੂੰ ਰੋਟੀ ਕਿੰਨੀ ਪਾਉਣੀ ਆ, ਕਿੰਨੀ ਨਹੀਂ ਪਾਉਣੀ।
ਹਾਂਜੀ। ਬਿਲ ਬਿਲਕੁਲ। ਹੂੰ। ਹੂੰ। ਬਿਲਕੁਲ।
ਬਾਈ ਬਿੰਦਾ ਸਮਾਲਸਰ ਦਾ ਉਸਤਾਦ ਜੀ ਨੇ ਸਾਡੇ ਉਹ, ਅਸੀਂ ਤਾਂ ਉਹ ਹੀ ਦੱਸਦੇ ਨੇ ਸਾਨੂੰ ਜੋ ਕੁਛ ਕੰਮ ਕਰਨਾ, ਕੁੱਤਾ ਕਿਵੇਂ ਫੇਰਨਾ, ਕਿਵੇਂ ਇਹਦੀ ਸੇਵਾ ਕਰਨੀ ਆ, ਕਿਵੇਂ ਮਲਾਈ ਕਰਨੀ ਆ, ਇਹਨੂੰ ਮਲਣਾ ਕਿਵੇਂ, ਇਹਦਾ ਸਾਹ ਟਿਕਾਉਣਾ, ਉਹੀ ਸਾਰਾ ਕੁਝ ਸਾਨੂੰ ਦੱਸਦੇ ਨੇ।
ਹਾਂ, ਉਹ ਦੱਸਦੇ ਆ। ਹਾਂ, ਪੂਰੀ ਟ੍ਰੇਨਿੰਗ ਉਹ ਤੁਹਾਨੂੰ ਦਿੰਦੇ ਆ।
ਪੂਰੀ ਉਹ ਟ੍ਰੇਨਿੰਗ ਉਹਨਾਂ ਦੀ ਚੱਲਦੀ ਹੈ ਸਾਡੇ ਕੋਲ।
ਹਾਂ, ਬਹੁਤ ਵਧੀਆ, ਹਨਾ, ਉਹਨਾਂ ਦਾ ਵੀ ਧੰਨਵਾਦ ਆ, ਹਨਾ, ਜਿਹੜੇ ਵੀ ਆ।
ਹਾਂਜੀ।
ਤੇ ਆਜੋ ਹੁਣ ਆਪਾਂ ਦੂਸਰਿਆਂ ਨੂੰ ਵੀ ਮਾੜਾ ਜਿਹਾ ਕੈਮਰੇ ਸਾਹਮਣੇ ਲੈ ਆਈਏ, ਹਨਾ। ਲਓ ਵੀ ਦੋਸਤੋ, ਹੁਣ ਆ ਗਏ ਆਪਣੇ ਵਿੱਚ ਬਸੰਤੀ ਤੇ ਨੂਰ। ਡਾਕਟਰ ਸਾਹਿਬ, ਇਹਨਾਂ ਬਾਰੇ ਜ਼ਰੂਰ ਦੱਸੋ ਵੀ ਇਹਨਾਂ ਨੇ ਹੁਣ ਤੱਕ ਕਿੰਨੇ ਕੁ ਨਾਮ ਲਾਏ ਆ, ਜਾਂ ਰੇਸ 'ਚ ਇਹ ਪਾਏ ਆ ਜਾਂ ਹਲੇ ਪਾਉਣੇ ਆ, ਕੀ ਹਿਸਾਬ ਕਿਤਾਬ?
ਨਹੀਂ ਜੀ, ਇਹ ਨਹੀਂ ਰੇਸ 'ਚ ਨਹੀਂ ਪਾਏ ਆਪਾਂ।
ਠੀਕ ਹੈ ਜੀ।
ਇਹਦੀ ਬਦੌਲਤ ਆ ਜੋ ਕੁਛ ਮੇਰੇ ਘਰੇ ਟਰੋਫੀਆਂ ਪਈਆਂ ਨੇਗੀਆਂ, ਮੇਰੇ ਕੁੱਤੇ ਭਾਦਿਆ, ਮੇਰਾ ਨਾਂ ਖੇਡਾਂ ਤੇ ਬੋਲਦਾ, ਆਹ ਕੁੱਤੀ ਦੀ ਬਦੌਲਤ ਆ ਜੀ ਇਹ।
ਹਾਂ, ਠੀਕ ਹੈ ਜੀ। ਹਾਂ, ਇਹਦੀ ਬਦੌਲਤ, ਬਿਲਕੁਲ।
ਹਾਂਜੀ।
ਹਾਂ, ਬਹੁਤ ਵਧੀਆ, ਹਨਾ।
ਜਦੋਂ ਜਦੋਂ ਇਹਦਾ ਭੱਜਣ ਦਾ ਟਾਈਮ ਹੋਇਆ ਸੀਗਾ, ਇਹ ਹੀਟ ਦੇ ਵਿੱਚ ਆ ਗਈ।
ਇਹ ਨਹੀਂ। ਹਾਂਜੀ। ਹੂੰ।
ਇਹ ਆਪਾਂ ਕ੍ਰੋਸ ਕਰਾ ਲਈ ਫਿਰ ਆਪਣੇ ਤੋਂ ਟਾਈਗਰ ਤੋਂ ਜੀ।
ਠੀਕ ਹੈ ਜੀ।
ਇਹ ਭੱਜਣ ਦੀ ਫਿਰ ਉਧਰ ਭਜਾ ਨਹੀਂ ਸਕਦੇ ਜੀ ਆਪਾਂ, ਸੂਈਆਂ ਹੋਈਆਂ ਭੱਜਦੀਆਂ ਨਹੀਂ ਕੁੱਤੀਆਂ।
ਹੂੰ, ਭੱਜਦੀਆਂ ਨਹੀਂ, ਬਿਲਕੁਲ ਬਿਲਕੁਲ।
ਇਹ ਉਹਨਾਂ ਦੀ ਕਾਮਨ ਕਰੇਟ ਹੋਣੀ ਦੀ ਭੈਣ ਆ ਜੀ।
ਇਹ ਭੈਣ ਆ ਉਹਨਾਂ ਦੀ, ਠੀਕ ਹੈ ਜੀ।
ਹਾਂ, ਇਹ ਹੁਣ ਆਪਾਂ ਕਰ ਲੈਣੀ ਆ ਸ਼ੁਰੂ ਜੀ, ਭੱਜੂਗੀ ਇਹ ਹੁਣ।
ਠੀਕ ਹੈ, ਠੀਕ ਹੈ, ਠੀਕ।
ਕੱਲ੍ਹ ਨੂੰ ਇਹਦਾ ਪਹਿਲਾ ਮੇਲਾ ਹੀ ਆ ਜੀ।
ਹੂੰ, ਕੱਲ੍ਹ ਨੂੰ ਭਜਾਉਣੀ ਆ ਇਹ।
ਹਾਂ, ਕੱਲ੍ਹ ਨੂੰ ਭਜਾਉਣੀ ਆ ਜੀ ਇਹ।
ਠੀਕ ਹੈ ਜੀ, ਚਲੋ ਗੁੱਡ ਲੱਕ ਆ ਤੁਹਾਨੂੰ, ਹਨਾ।
ਹਾਂ, ਬਾਕੀ ਜੋ ਬਦੌਲਤ ਆ, ਆਹ ਕੁੱਤੀ ਦੀ ਬਦੌਲਤ ਆ ਜੀ ਸਾਡੀ। ਇਹ ਨੁਕਰੇ ਦੀ ਧੀ ਆ ਜੀ ਇਹ।
ਇਹਦੇ ਕਰਕੇ ਆ ਸਾਰਾ। ਠੀਕ ਹੈ, ਠੀਕ ਹੈ ਜੀ, ਇਹ ਬਹੁਤ ਵਧੀਆ।
ਹਾਂ, ਇਹਦੀ ਲਾਈਨ ਬਹੁਤ ਚੰਗੀ ਲਾਈਨ ਆ ਜੀ।
ਹਾਂ, ਤੇ ਇੱਕ ਗੱਲ ਹੋਰ ਦੱਸੋ ਵੀ ਮਤਲਬ ਕਿ ਮੇਲ ਫੀਮੇਲ ਦਾ ਫ- ਫਰਕ ਕਿਹੜੀ ਚੀਜ਼ ਵੱਧ ਭੱਜਦੇ ਕਿਹੜੇ ਨੇ?
ਨਹੀਂ, ਕੋਈ ਫਰਕ ਨਹੀਂ ਹੈਗਾ ਜੀ, ਕੁੱਤੀਆਂ ਬਹੁਤ ਭੱਜਦੀਆਂ ਨੇ ਵਿੱਚ ਜੀ।
ਕੋਈ ਫਰਕ ਨਹੀਂ। ਹੂੰ, ਠੀਕ ਹੈ।
ਸਾਡੀ ਨੂਰ ਹੋਣੀਆਂ ਨੇ, ਤਬਾਹੀ ਹੋਣੀਆਂ ਨੇ, ਤਬਾਹੀ ਹੋਣੀਆਂ ਨੇ, ਤਬਾਹੀ ਮਚਾ ਕੇ ਰੱਖੀ ਹੈ ਜੀ।
ਹਾਂ, ਤਬਾਹੀ ਨੇ ਤਬਾਹੀ ਮਚਾਈ ਆ ਭਾਈ।
ਹਾਂ, ਨੂਰ ਨੇ ਬਹੁਤ ਭੱਜਿਆ ਨੂਰ, ਉਹ ਮੁੰਡੇ ਸਾਡੇ ਅੰਬਾਲੇ ਵਾਲੇ ਨੇ, ਸਾਡੇ ਗਰੁੱਪ ਦੇ ਨੇ, ਉਹਨਾਂ ਕੋਲੇ ਆ।
ਹਾਂ, ਠੀਕ ਆ। ਹੂੰ।
ਜਾਣੀ ਬਹੁਤ ਭੱਜੀ ਆ। ਮੋਟਰਸਾਈਕਲਾਂ ਦਾ ਤਾਂ ਪਤਾ ਹੀ ਨਹੀਂ ਕਿੰਨੇ ਕੁ ਜਿੱਤੇ ਹੋਣਗੇ ਉਹਨੇ।
ਠੀਕ ਹੈ ਜੀ।
ਫਾਸਟ ਤਾਂ ਪਤਾ ਹੀ ਨਹੀਂ ਕਿੰਨੇ ਕੁ ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ ਇੰਨੇ ਲਾਏ ਹੋਣਗੇ ਜੀ ਉਹਨੇ।
ਕਿੰਨੇ ਕੁ ਲਾ ਤੇ ਲਾ ਤੇ। ਤੇ ਇੱਕ ਗੱਲ ਹੋਰ ਦੱਸੋ ਵੀ ਜਿਵੇਂ ਮੰਨ ਲਓ ਆਹ ਏਜ ਆ ਹੁਣ ਇਹਨਾਂ ਦੀ, ਜਾਂ ਮਤਲਬ ਕਤੂਰਾ ਦੋਵਾਂ ਦਾ ਹੀ ਦੱਸ ਦਿਓ ਵੀ ਕਿੰਨੇ ਕੁ ਰੇਟ 'ਚ ਮਿਲ ਜਾਂਦਾ ਕਤੂਰਾ ਜੇ ਕਿਸੇ ਨੇ ਲੈਣਾ ਹੋਵੇ?
ਹਾਂਜੀ ਹਾਂਜੀ। ਨਹੀਂ, ਹੁਣ ਤਾਂ ਜੀ ਕੁੱਤਿਆਂ ਦਾ ਰੇਟ ਬਹੁਤ ਆ, ਕਿਉਂਕਿ ਹੁਣ ਬਰੀਡ ਸਾਰਿਆਂ ਕੋਲੇ ਬਾਹਰਲੀ ਬਰੀਡ ਹੀ ਹੈ ਜੀ।
ਬਾਹਰਲੀ ਆ।
ਚਾਲੀ ਪੰਤਾਲੀ ਤੋਂ ਉੱਤੇ ਚੱਲ ਕੇ ਚਾਲੀ ਚਾਲੀ ਹਜ਼ਾਰ ਦਾ, ਪੰਤਾਲੀ ਹਜ਼ਾਰ ਦਾ, ਪੈਂਤੀ ਹਜ਼ਾਰ ਦਾ।
ਜੇ ਕਿਸੇ ਨੇ ਕਤੂਰਾ ਲੈਣਾ?
ਹਾਂ ਹਾਂ ਜੀ, ਏਕਣ ਬੱਚੇ ਮਿਲਦੇ ਨੇ ਜਿਹੜੇ ਜਿਹੜੇ ਟੌਪ ਤੇ ਨੇ ਜੀ।
ਠੀਕ ਆ ਜੀ। ਇੱਕ ਜਿਹੜੇ ਟੌਪ ਤੇ।
ਐ ਤਾਂ ਕਤੂਰੇ ਮਿਲ ਜਾਂਦੇ ਨੇ ਜੀ, ਪੰਦਰਾਂ ਹਜ਼ਾਰ ਦਾ ਵੀ ਕੁੱਤੀ ਮਿਲ ਜਾਂਦੀ ਹੈ, ਕਤੂਰੇ ਮਿਲ ਜਾਂਦੇ ਨੇ।
ਹੂੰ, ਉਹ ਫਿਰ ਉਹੋ ਜਿਹਾ ਰਿਜ਼ਲਟ ਆ ਉਹਦਾ।
ਹਾਂ, ਉਹੋ ਜਿਹਾ ਉਹਨਾਂ ਦਾ ਰਿਜ਼ਲਟ ਆ ਜੀ।
ਹਾਂ, ਪੈਸੇ ਦੇ ਹਿਸਾਬ ਨਾਲ ਹਨਾ ਕੰਮ।
ਹਾਂ,
ਹੋਰ ਕੋਈ ਮਾਨ ਦੀ ਗੱਲਬਾਤ ਥੋੜੀ ਰਹਿ ਗਈ ਹੋਵੇ ਜਿਹੜੀ ਸਾਂਝੀ ਕਰਨੀ ਚਾਹੁੰਦੇ?
ਬਸ ਨਹੀਂ, ਕੋਈ ਨਹੀਂ ਹੈ ਹੁਣ ਹੈਗੀ।
ਹਾਂ, ਚਲੋ ਠੀਕ ਹੈ ਜੀ। ਇਹ ਸੀ, ਧੰਨਵਾਦ ਇਹਨਾਂ ਦਾ ਵੀ ਬਹੁਤ ਬਹੁਤ, ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਸਮਾਂ ਦਿੱਤਾ ਹਨਾ, ਕਿਉਂਕਿ ਸਭ ਦਾ ਹੀ ਬਿਜੀ ਸ਼ਡਿਊਲ ਹੁੰਦਾ, ਜਾਣਾ ਆਉਣਾ ਹਨਾ, ਸਾਰਿਆਂ ਦੇ ਕੰਮਕਾਰ ਹੁੰਦੇ ਨੇ। ਤੇ ਡਾਕਟਰ ਸਾਹਿਬ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸ਼ੁਭ ਇੱਛਾਵਾਂ ਵੀ ਨੇ ਤੁਹਾਨੂੰ, ਤੁਸੀਂ ਹੋਰ ਤਰੱਕੀਆਂ ਕਰੋ ਹਨਾ ਆਪਦੇ ਆਪ ਇਸ ਫੀਲਡ ਦੇ ਵਿੱਚ। ਤੇ ਵੀਡੀਓ ਨੂੰ ਦੋਸਤੋ ਸਾਂਝੀ ਕਰ ਦਿਓ, ਜਿੰਨੇ ਵੀ ਗ੍ਰੇ ਹਾਊਂਡ ਦੇ ਆਪਣੇ ਸ਼ੌਂਕੀ ਨੇ, ਪਸੰਦ ਕਰਦੇ ਆ ਰੇਸਾਂ ਨੂੰ, ਜਰੂਰ ਇਸ ਵੀਡੀਓ ਨੂੰ ਦੇਖਿਓ ਤੇ ਅੱਗੇ ਵੀ ਸਾਂਝੀ ਕਰਿਓ। ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।